ਧੰਨ ਮੇਰੇ ਗਰੀਬ ਨਵਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਰਸਨਾ ਦਾ ਫਰਮਾਨ ਹੈ, ਕਹਿੰਦੇ ਨੇ ਜਾਣਾ ਕਿਤੇ ਨਹੀਂ, ਸਾਂਗ ਹੀ ਕਰਨਾ ਹੈ। ਜਾਣਾ ਨਹੀਂ ਕਿਤੇ ਵੀ, ਸਾਂਗ ਹੋਏਗਾ। ਤੇ ਸਾਂਗੇ ਅੰਦਰ ਸਾਬਤੇ ਸੇ ਵਿਰਲੇ ਬੰਦੇ, ਉਹ ਵਿਰਲੇ ਹੋਣਗੇ ਜਿਹੜੇ ਸਾਂਗ ਦੇ ਵਿੱਚ ਸਾਬਤ ਰਹਿਣਗੇ। ਗਰੀਬ ਨਵਾਜ਼ੀਆਂ ਨੇ ਬੜੇ ਬੜੇ ਸਾਂਗ ਕੀਤੇ ਨੇ। ਮੇਰੇ ਪਾਤਸ਼ਾਹ ਪਰਮੇਸ਼ਰ ਚਾਰ ਸਾਂਗ ਤੇ ਆਪਣੀ ਇਸ ਦੇਹ ਵਿੱਚ ਹੀ ਕੀਤੇ, ਕਿਲੇ ਵਾਲੇ ਸਾਹਿਬ ਵਿੱਚ। ਇੱਕ ਨੌ ਸਾਲ ਦੀ ਆਰਜ਼ੂ ਚ ਕੀਤਾ, ਇੱਕ ਦਿੱਲੀ ਕੀਤਾ, ਇੱਕ ਹੋਰ ਥਾਂ ਤੇ, ਤੇ ਚੌਥਾ ਸਾਂਗ ਇਹ ਕੀਤਾ। ਚਾਰ ਸਾਂਗ ਤੇ Maharaj ਆਪਣੇ ਕੋਲ ਹੀ ਵਿਖਾਏ। ਤੇ ਗਰੀਬ ਨਵਾਜ ਕਿਲੇ ਵਾਲੇ ਸਾਹਿਬ ਜਿਨ੍ਹਾਂ ਰਸਨਾ ਤੋਂ ਫਰਮਾਇਆ, ਕਹਿੰਦੇ ਨੇ ਜਾਣਾ ਕਿਤੇ ਨਹੀਂ, ਇਹ ਵੀ ਸਾਂਗ ਹੀ ਕਰਨਾ ਹੈ, ਇਹ ਵੀ ਸਾਂਗ ਹੀ ਕਰਨਾ ਹੈ। ਤੋ ਪਿਆਰਿਓ, ਇਸ ਸਾਂਗ ਦੇ ਵਿੱਚ ਜਿਹੜਾ ਸਿਦਕ, ਭਰੋਸਾ ਨਾਮ ਸਿਮਰਨ ਦੇ ਵਿੱਚ ਜੁੜ ਜਾਏਗਾ ਤੇ ਸਾਂਗ ਗੁਰੂ ਨੇ ਸਾਂਗ ਕੀਤਾ। ਵਿਰਲਾ ਕੋਈ ਜਾਣੇਗਾ ਸਤਿਗੁਰ ਨੇ ਸਾਂਗ ਵਰਤਿਆ, ਵਿਰਲਾ ਕੋਈ ਜਾਣੇਗਾ ਸਤਿਗੁਰ ਨੇ ਸਾਂਗ ਵਰਤਿਆ।